ਪ੍ਰਧਾਨ ਜੀ, ਅੱਜ ਮੀਟਿੰਗ ਕੀਤੀ ਗਈ ਹੈਗੀ ਹੈ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਸੂਬਾ ਕਮੇਟੀ ਦੀ ਮੀਟਿੰਗ, ਭਾਰਤੀ ਕਿਸਾਨ ਏਕਤਾ ਉਗਰਾਹਾਂ ਦੀ ਮੀਟਿੰਗ ਕੀਤੀ ਹੈ। ਇੱਥੇ ਮੀਟਿੰਗ ਦੇ ਵਿੱਚ ਜਿਹੜੇ ਪਿਛਲੇ ਲੰਘੇ ਨੇ ਪ੍ਰੋਗਰਾਮ, ਸੋਲਾਂ ਜਨਵਰੀ ਦਾ, ਅੱਠ ਦਾ ਤੇ ਛੱਬੀ ਜਨਵਰੀ ਦੇ ਤਿੰਨ ਪ੍ਰੋਗਰਾਮ ਸੰਯੁਕਤ ਮੋਰਚੇ ਦੇ, ਕਾਲ ਆਈ ਹੈ ਜਿਹੜੀ ਬਿਜਲੀ ਬਿੱਲ ਵੀਹ ਸੌ ਪੱਚੀ ਦੇ ਤੇ ਸੀਡ ਬਿੱਲ ਨੂੰ ਲੈ ਕੇ, ਮਨਰੇਗਾ ਦਾ ਨਵੇਂ ਕਾਨੂੰਨ ਨੂੰ ਲੈ ਕੇ ਤੇ ਚਾਰ ਲੇਬਰ ਕੋਡਾਂ ਨੂੰ ਲੈ ਕੇ, ਨਿੱਜੀਕਰਨ ਵਾਲੀਆਂ ਨੀਤੀਆਂ ਤੇ ਠੇਕੇਦਾਰੀ ਸਿਸਟਮ ਦੇ ਠੇਕੇਦਾਰੀ ਠੇਕਾ ਮੁਲਾਜ਼ਮਾਂ ਦੀਆਂ ਸੰਘਰਸ਼ ਨੂੰ ਲੈ ਕੇ, ਉਹ ਮੰਗਾਂ ਦੇ ਆਧਾਰ ਤੇ ਅਸੀਂ ਪ੍ਰੋਗਰਾਮ ਪਹਿਲਾਂ ਕੀਤੇ ਨੇ। ਇੱਕ ਤਾਂ ਉਹਨਾਂ ਦੀ ਰਿਪੋਰਟਿੰਗ ਹੋਈ ਹੈ। ਦੂਜੀ ਸਭ ਤੋਂ ਵੱਡੀ ਗੱਲ ਦੂਜਾ ਹੋਇਆ ਵੀ ਅਸੀਂ ਅਗਲੇ ਪ੍ਰੋਗਰਾਮ ਤੇ ਕੀਤੀ ਹੈ, ਉਹ ਹੈ ਇੱਕ ਬਠਿੰਡੇ ਦਾ ਮਸਲਾ ਹੈ। ਪਿਛਲੇ ਸਾਲ ਦੋ ਹਜ਼ਾਰ ਪੱਚੀ ਦੇ ਪੰਜ ਮਾਰਚ ਵਾਲੇ ਦਿਨ ਸਾਡੇ ਦੋ ਸਾਥੀ ਰਾਮਪੁਰਾ ਥਾਣੇ ਮੂਹਰੋਂ ਚੱਕੇ ਸੀ ਗ੍ਰਿਫਤਾਰ ਕਰਕੇ, ਉਹਨਾਂ ਤੇ ਪਰਚੇ ਪਾਏ ਆ ਤਿੰਨ ਸੌ ਸੱਤ ਦੇ, ਜਿਹੜੇ ਕਿ ਬੇਬੁਨਿਆਦ ਆ ਤੇ ਜੋ ਪਰਚੇ ਝੂਠੇ ਆ, ਉਹ ਝੂਠੀ ਲਾਈ ਹੈ ਧਾਰਾ, ਉਹਦੇ ਤੇ ਉਹਨਾਂ ਨੂੰ ਬੰਦ ਕੀਤਾ। ਉਹ ਸ਼ਗਨਦੀਪ ਦੀ ਮਾਤਾ ਮਰ ਗਈ, ਮਾਤਾ ਬਿਮਾਰ ਦੇ ਟਾਈਮ ਤੇ ਉਹਨੂੰ ਨਹੀਂ ਮਿਲਣ ਦਿੱਤਾ, ਉਹ ਉਹ ਗੁਜ਼ਰ ਜਾਣ ਤੋਂ ਬਾਅਦ ਵੀ ਜਾਣੀ ਉਹਨੂੰ ਨਹੀਂ ਆਉਣ ਦਿੱਤਾ। ਪਿੱਛੇ ਸੰਘਰਸ਼ ਕਰਕੇ ਉਹਨਾਂ ਨੂੰ ਗਿਆਰਾਂ ਦਿਨਾਂ ਦੀ ਮਤਲਬ ਅੰਤਰਿਮ ਜ਼ਮਾਨਤ ਤੇ ਭੇਜਿਆ। ਉਹ ਸਾਥੀਆਂ ਨੂੰ ਰਿਹਾ ਕਰਾਉਣ ਵਾਸਤੇ ਅਸੀਂ ਛੇ ਜਨਵਰੀ ਦਾ, ਇਹਦਾ ਫਰਵਰੀ ਦਾ ਪ੍ਰੋਗਰਾਮ ਰੱਖਿਆ, ਜਿਹੜਾ ਬੀਡੀਸੀ ਦਫ਼ਤਰ ਦਾ ਘਿਰਾਓ ਕਰਨ ਦੀ ਖਾਤਰ। ਉਹ ਪ੍ਰੋਗਰਾਮ ਤੇ ਅਸੀਂ ਮੱਥਿਆ ਕਿ ਇਹ ਬੇਵਜ੍ਹਾ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਣ ਦਾ, ਕਿਉਂਕਿ ਧਾਰਾ ਤਿੰਨ ਸੌ ਸੱਤ ਬਣਦੀ ਨਹੀਂ ਉਹਨਾਂ ਤੇ, ਉਹ ਕੇਸ ਵਾਪਸ ਕੀਤਾ ਜਾਵੇ ਤੇ ਸਾਥੀਆਂ ਨੂੰ ਜੇਲ੍ਹ ਚੋਂ ਰਿਹਾ ਕੀਤਾ ਜਾਵੇ। ਉਹਦੇ ਤੇ ਅਸੀਂ ਛੇ ਤਰੀਕ ਨੂੰ ਜ਼ੋਰਦਾਰ ਪ੍ਰੋਗਰਾਮ ਤੇ ਡੀਸੀ ਦਫ਼ਤਰ ਦਾ ਘਿਰਾਓ ਦਾ ਸੱਦਾ ਦਿੱਤਾ। ਉਹ ਅਸੀਂ ਕਾਮਯਾਬ ਕਰਨ ਵਾਸਤੇ ਅੱਜ ਵਿਚਾਰ ਚਰਚਾ ਕਰਕੇ ਫੈਸਲਾ ਕੀਤਾ ਕਿ ਹਰ
ਜਿਹੜਾ ਬਜਟ ਆ ਰਿਹਾ ਹੈਗਾ ਇੱਕ ਤਰੀਕ ਨੂੰ, ਕਿਵੇਂ ਦੇਖਦੇ ਹੈਗੇ ਹੋ? ਕਿਹੜੀਆਂ ਜਾਣੀ ਕਿ ਮੰਗਾਂ ਹੈਗੀਆਂ ਕਿਸਾਨੀ ਤੇ ਮਜ਼ਦੂਰੀ?
ਦੇਖੋ, ਜਿਹੜਾ ਮੋਦੀ ਸਾਹਿਬ ਆ ਰਿਹਾ ਹੈ, ਉਹ ਇੱਕ ਸਾਧ ਦੇ ਸੰਤ ਦੇ ਰਵੀ ਰਵਿਦਾਸ ਜੀ ਦੇ ਮਤਲਬ ਦਿਨ ਦੇ ਉੱਤੇ ਉਹਨਾਂ ਨੂੰ ਬੁਲਾਇਆ ਗਿਆ। ਉਹ ਕੋਈ ਨਿਰੰਜਨ ਦਾਸ ਹੈਗਾ, ਮਹੰਤ ਹੈ ਕੋਈ, ਜਿਹਨੂੰ ਪਹਿਲਾਂ ਉਹ ਮੋਦੀ ਸਾਹਿਬ ਨੂੰ ਕਾਲ ਕਰਕੇ ਆਏ ਨੇ, ਉਹਦੇ ਕੋਲ ਆਏ ਨੇ। ਉਹ ਅਸਲ ਦੇ ਵਿੱਚ ਉਹ ਇੱਕ ਚੋਣ ਸਟੰਟ ਹੈ ਜਿਹੜਾ ਮੋਦੀ ਸਾਹਿਬ ਉੱਥੇ ਉਹਨਾਂ ਦੇ ਇੱਕ ਮਹੰਤ ਦੇ ਕਾਲ ਤੇ ਆ ਰਹੇ ਨੇ। ਉਹਦੇ ਵਿੱਚ ਦਲਿਤਾਂ ਦੀ ਪੰਜਾਬ ਦੇ ਵਿੱਚ ਵੋਟ ਕਿਵੇਂ ਹਾਸਲ ਕੀਤੀ ਜਾ ਸਕਦੀ ਹੈ, ਜਾਣੀ ਉਹ ਪੱਕੇ ਹੈ। ਇੱਕ ਪਾਸੇ ਤਾਂ ਮੋਦੀ ਸਾਹਿਬ ਇਸ ਤਰ੍ਹਾਂ ਦੀ ਮਤਲਬ ਇੱਕ ਨਾਟਕਬਾਜ਼ੀ ਕਰ ਰਹੇ ਨੇ ਕਿ ਉਹ ਦਲਿਤਾਂ ਦੇ ਬਹੁਤ ਹਾਮੀ ਨੇ, ਦੂਜੇ ਪਾਸੇ ਦਲਿਤਾਂ ਦੀ ਰੋਟੀ ਰੋਜੀ ਖੋਹਣ ਜਾ ਰਹੇ ਨੇ ਨਵਾਂ ਮਨਰੇਗਾ ਕਾਨੂੰਨ ਲੈ ਕੇ ਆ ਕੇ। ਜਾਣੀ ਇੱਕ ਇਹ ਸਾਡੇ ਦਲਿਤ ਭਰਾਵਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਉਹ ਮੋਦੀ ਹਕੂਮਤ, ਜਿਹੜੀ ਮੋਦੀ ਹਕੂਮਤ ਮਜ਼ਦੂਰਾਂ ਦੀ ਹਮਦਰਦ ਦਿਖਾਉਣਾ ਚਾਹੁੰਦੀ ਹੈ ਭਗਤ ਰਵਿਦਾਸ ਦੇ ਦਿਨ ਤੇ ਆ ਕੇ, ਵੀ ਉਸ ਦਿਨ ਤੇ ਉਹਨਾਂ ਨਾਲ ਨੇੜਤਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਮਜ਼ਦੂਰਾਂ ਦੇ ਨਾਲ ਆਹ ਮਨਰੇਗਾ ਕਾਨੂੰਨ ਵਾਪਸ ਲੈ ਕੇ ਕਿਵੇਂ ਆ ਰਿਹਾ? ਜੇ ਇੱਕ ਤਰੀਕ ਨੂੰ ਆਉਣਾ ਸੀ ਵੀ ਜਿਹੜਾ ਮਨਰੇਗਾ ਕਾਨੂੰਨ ਵੀ ਵੀ ਜੀ ਰਾਮ ਜੀ ਕੀ ਕਾਨੂੰਨ ਹੁਣ ਨਵਾਂ ਬਿੱਲ ਲੈ ਕੇ ਪਾਸ ਕਰਾਇਆ ਤੇ ਉਹ ਉਹ ਰੱਦ ਕਰਕੇ ਉਹ ਪਹਿਲੇ ਵਾਲਾ ਕਾਨੂੰਨ ਕੀ ਸੀਗਾ ਵੀ ਜਿਹੜਾ ਤੁਸੀਂ ਉਹ ਜਿਵੇਂ ਉਹਨਾਂ ਨੂੰ ਪਹਿਲਾਂ ਕੰਮ ਦਿੰਦੇ ਸੀ ਉਹ ਕੰਮ ਜਾਰੀ ਰੱਖੋ ਤੇ ਇਹ ਵਾਪਸ ਲਓ, ਉਹ ਨਹੀਂ ਆ ਰਿਹਾ। ਤੇ ਇਹ ਇੱਕ ਨਾਟਕ ਸਮਝਦੇ ਅਸੀਂ, ਇਹ ਚੋਣ ਚੋਣਾਂ ਦੇ ਨਾਲ ਜੁੜ ਕੇ ਗੱਲ ਆ ਰਹੀ ਹੈ, ਇਹ ਚੋਣ ਸਟੰਟ ਹੈ।
ਜਿਹੜਾ ਹੈਗਾ ਇੱਕ ਕਿਸਾਨੀ ਮੰਗਾਂ ਨੂੰ ਲੈ ਕੇ ਹਜੇ ਵੀ ਸੈਂਟਰ ਤੇ ਪੰਜਾਬ ਸਰਕਾਰ ਨਾਲ ਜਿਹੜੀ ਰਾਬਤਾ ਕਿਵੇਂ ਚੱਲ ਰਿਹਾ ਹੈਗਾ? ਕੋਈ ਮੀਟਿੰਗਾਂ ਚੱਲ ਰਹੀਆਂ ਇਸ ਸਿਲਸਿਲੇ ਵਿੱਚ?
ਨਹੀਂ ਜੀ, ਅਜੇ ਕੋਈ ਨਹੀਂ, ਕੇਂਦਰ ਸਰਕਾਰ ਨਾਲ ਵੀ ਨਹੀਂ ਕੋਈ ਤੇ ਪੰਜਾਬ ਸਰਕਾਰ ਨਾਲ ਵੀ ਨਹੀਂ ਕੋਈ। ਤੇ ਪੰਜਾਬ ਸਰਕਾਰ ਤਾਂ ਪਹਿਲਾਂ ਇੱਕ ਵਾਰੀ ਗੱਲਬਾਤ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਤਿੰਨ ਮਾਰਚ ਦੀ ਮੀਟਿੰਗ ਦੇ ਵਿੱਚੋਂ ਕਿਵੇਂ ਅੱਗ ਬਗੋਲਾ ਹੋ ਕੇ ਉੱਠ ਕੇ ਗਏ ਨੇ ਮੁੱਖ ਮੰਤਰੀ ਸਾਹਿਬ। ਜਦੋਂ ਕੋਈ ਮੁੱਖ ਮੰਤਰੀ ਆਇਆ, ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ, ਕਿਸਾਨੀ ਚੋਂ ਆਇਆ, ਤਾਂ ਕਿਸਾਨਾਂ ਦੀ ਤਾਂ ਅਸਲੀ ਪਾਵਰ ਤਾਂ ਉਦੋਂ ਤੋਂ, ਕਿਸਾਨੀ ਦਾ ਤਾਂ ਉਦੋਂ ਪਤਾ ਲੱਗਦਾ ਕਿ ਜੱਟ ਕਿਸਾਨੀ ਦੇ ਵਿੱਚੋਂ ਕੋਈ ਮੁੱਖ ਮੰਤਰੀ ਬਣ ਕੇ ਆਇਆ ਤੇ ਉਹ ਮੈਂ ਜੱਟ ਆ, ਮੈਂ ਤੁਹਾਡੇ ਨਾਲੋਂ ਘੱਟ ਤਾਂ ਨਹੀਂ। ਮੁੱਖ ਮੰਤਰੀ ਹੈ ਪੰਜਾਬ ਦਾ ਮੁੱਖ ਮੰਤਰੀ, ਸਾਡੇ ਨਾਲੋਂ ਘੱਟ ਕਿਵੇਂ ਹੋਊਗਾ ਜੀ? ਉਹ ਆਪਦੀ ਉਸ ਉਹ ਹੰਕਾਰ ਦੇ ਵਿੱਚ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਨੀ ਨਹੀਂ ਚਾਹੁੰਦਾ। ਉਹ ਜੇ ਉਹ ਤਾਂ ਚਾਹੁੰਦਾ ਵੀ ਮੈਂ ਮੈਂ ਤਾਂ ਤੁਹਾਡੇ ਨਾਲੋਂ ਵੱਡਾ, ਤੁਸੀਂ ਹੁੰਦੇ ਕੌਣ ਹੋ ਮੈਨੂੰ ਇਹ ਗੱਲ ਕਰਨ ਵਾਲੇ? ਜੇ ਕੋਈ ਹਕੂਮਤ ਹੈ ਜਿਹੜੀ ਲੋਕਾਂ ਦੀ ਚੁਣੀ ਹੋਈ ਹੈ, ਜਮਹੂਰੀਅਤ ਤਰੀਕੇ ਨਾਲ ਲੋਕਾਂ ਨੇ ਉਹ ਚੁਣ ਕੇ ਭੇਜੀ ਹੋਈ ਹੈ, ਉਹ ਤਾਂ ਸਭ ਦੇ ਮੁੱਖ ਮੰਤਰੀ ਹੁੰਦੇ, ਸਭ ਦੇ ਪ੍ਰਧਾਨ ਮੰਤਰੀ ਹੁੰਦੇ ਨੇ, ਉਹ ਕਿਸੇ ਇੱਕ ਧਿਰ ਦੇ, ਇੱਕ ਪਾਰਟੀ ਦੇ ਨਹੀਂ ਹੁੰਦੇ ਕਦੇ। ਇਸ ਕਰਕੇ ਨਾ ਮੁੱਖ ਮੰਤਰੀ ਨੇ ਤੇ ਨਾ ਪ੍ਰਧਾਨ ਮੰਤਰੀ ਨੇ ਕਦੇ ਕਿਸਾਨੀ ਮੰਗਾਂ ਦੇ ਕੰਨੀ ਤਾਂ ਕੰਨ ਧਰੇ ਨਹੀਂ।
ਜਿਹੜਾ ਪਿੰਡਾਂ ਦੇ ਵਿੱਚ ਬਿਜਲੀ ਮੀਟਰ ਲਾਏ ਜਾ ਰਹੇ, ਉਹਦਾ ਵਿਰੋਧ ਵੀ ਕੀਤਾ ਜਾ ਰਿਹਾ ਜਥੇਬੰਦੀਆਂ ਵੱਲੋਂ, ਕਿਵੇਂ ਦੇਖਦੇ ਹੋ?
ਦੇਖੋ, ਸਮਾਰਟ ਮੀਟਰਾਂ ਦਾ ਤਾਂ ਸਾਰੀਆਂ ਜਥੇਬੰਦੀਆਂ ਵਿਰੋਧ ਕਰਦੀਆਂ ਨੇ ਜੀ। ਇਹ ਚਿੱਪ ਵਾਲੇ ਮੀਟਰ, ਸਮਾਰਟ ਮੀਟਰ ਤੁਸੀਂ ਕਿਉਂ ਲਾਉਂਦੇ ਹੋ? ਪਹਿਲੇ ਪਹਿਲਾਂ ਤਾਂ ਜਿਹੜੇ ਇਲੈਕਟ੍ਰੋਨਿਕ ਮੀਟਰ ਲਾਏ ਨੇ ਉਹਨਾਂ ਦਾ ਵੀ ਵਿਰੋਧ ਕਰਦੇ ਸੀਗੇ। ਇੱਥੇ ਤਾਂ ਜਿਹੜੇ ਮਕੈਨੀਕਲ ਮੀਟਰ ਲਾਏ ਸੀ, ਜਿਹੜੇ ਪੁਰਾਣੇ, ਤੁਹਾਨੂੰ ਪਤਾ ਵੀ ਹੋਣਾ ਪਿੰਡਾਂ ਦੇ ਵਿੱਚ ਹੁਣ ਵੀ ਲੱਗੇ ਹੋਏ ਨੇ, ਉਹ ਮੀਟਰ ਵਧੀਆ ਰੀਡਿੰਗ ਕੱਢਦੇ ਸੀ, ਉਹ ਠੀਕ ਸੀ, ਉਹਨਾਂ ਦੇ ਵਿੱਚ ਕੋਈ ਨੁਕਸ ਨਹੀਂ ਸੀ। ਅਸਲ ਵਿੱਚ ਕਾਰਪੋਰੇਟ ਦੇ ਮੁਨਾਫੇ ਵਧਾਉਣ ਦੀ ਖਾਤਰ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਰਿਜੈਕਟਡ ਚੀਜ਼ਾਂ ਨੇ, ਰਿਜੈਕਟਡ ਪਲਾਨਾਂ ਨੇ, ਰਿਜੈਕਟਡ ਪਲਾਂਟ ਨੇ, ਉਹ ਜਿਹੇ ਪ੍ਰੋਜੈਕਟ ਇੱਥੇ ਲਿਆਂਦੇ ਜਾ ਰਹੇ ਨੇ ਜਿਹੜੇ ਸਾਡੇ ਦੇਸ਼ ਦੇ ਵਿੱਚ, ਜਿਵੇਂ ਪਰਮਾਣੂ ਪਲਾਂਟਾਂ ਦੀ ਗੱਲ ਕੀਤੀ ਜਾ ਰਹੀ ਹੈ, ਰਿਐਕਟਰਾਂ ਨੂੰ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ। ਦੁਨੀਆ ਦੇ ਦੇਸ਼ ਤਾਂ ਤੋਬਾ ਕਰ ਰਹੇ ਨੇ ਇਹ ਤੋਂ, ਤੇ ਸਾਡੇ ਵਾਲੇ ਉਹਨਾਂ ਦਾ ਰਿਜੈਕਟ ਕੀਤਾ ਹੋਇਆ ਮਾਲ ਉਹ ਇੱਥੇ ਲਾਉਣ ਜਾ ਰਹੇ ਨੇ। ਇਹ ਜਿਹੜੇ ਮੀਟਰ ਨੇ, ਇਹ ਜਿਹੜੇ ਮਤਲਬ ਆਪਣੇ ਮੀਟਰ ਪਹਿਲਾਂ ਇਲੈਕਟ੍ਰੋਨਿਕ ਮੀਟਰ ਲੱਗੇ ਹੋਏ ਆ, ਇਹ ਵੀ ਰਿਜੈਕਟ ਹੋਏ ਨੇ। ਜੇ ਪ੍ਰੀਪੇਡ ਮੀਟਰਾਂ ਦੇ ਜਿਹੜੀ ਇਹ ਵੀ ਲੋਕਾਂ ਨੇ ਰਿਜੈਕਟ ਕੀਤੇ ਹੋਏ ਨੇ, ਕਿਉਂਕਿ ਇਹ ਇਹਨਾਂ ਦੇ ਵਿੱਚ ਚਿੱਪ ਪੈਣੀ ਹੈ, ਚਿੱਪ ਦੇ ਨਾਲ ਇਹ ਠੇਕੇਦਾਰੀ ਪ੍ਰਬੰਧ ਦੇ ਨਾਲ ਯਾਨੀ ਗਰੀਬਾਂ ਤੋਂ ਬਿਜਲੀ ਖੋਹ ਕੇ ਜਿਹੜਾ ਬਿਜਲੀ ਬਿੱਲ ਵੀਹ ਪੱਚੀ ਹੈ, ਇਹ ਉਹੀ ਹੈ, ਇਹਦੇ ਨਾਲ ਜੁੜਿਆ ਹੋਇਆ ਹੈ। ਨਿੱਜੀ ਕਿ ਬਿਜਲੀ ਦਾ ਨਿੱਜੀਕਰਨ ਕਰਨਾ, ਕਾਰਪੋਰੇਟ ਦੇ ਹੱਥਾਂ 'ਚ ਦੇਣਾ, ਸਰਕਾਰ ਦੇ ਹੱਥਾਂ 'ਚ ਖੋਹ ਕੇ ਕਾਰਪੋਰੇਟਾਂ ਨੇ ਆਪਣੀ ਮਰਜ਼ੀ ਦੇ ਰੇਟਾਂ ਨਾਲ ਵੇਚਣਾ। ਫਿਰ ਕਿਹਨੂੰ ਬਿਜਲੀ ਮਿਲਦੀ ਹੈ, ਕਿਹਨੂੰ ਨਹੀਂ ਮਿਲਦੀ, ਇਸ ਗੱਲ ਦਾ ਸਵਾਲ ਨਹੀਂ। ਕਿੰਨੇ ਭਾਅ ਤੇ ਬਿਜਲੀ ਮਿਲਦੀ ਹੈ, ਕੌਣ ਮਹਿੰਗੀ ਖਰੀਦ ਸਕਦਾ, ਉਹਨਾਂ ਨੂੰ ਬਿਜਲੀ ਦੇਣੀ।
ਜਿਹੜਾ ਆਖਰੀ ਸਵਾਲ ਹੈਗਾ, ਇੰਟਰਨੈਸ਼ਨਲ ਪੱਧਰ ਤੇ ਜਿਹੜਾ ਅ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਵੱਲੋਂ ਇਨਕੇ ਟੈਰਿਫ ਲਾਇਆ ਜਾ ਰਿਹਾ ਵੱਖੋ ਵੱਖਰੇ ਦੇਸ਼ਾਂ ਦੇ, ਕਿਵੇਂ ਦੇਖਦੇ ਹੈਗੇ ਉਹ ਭੂਗੋਲਿਕ ਸਥਿਤੀ ਨੂੰ?
ਦੇਖੋ, ਟੈਰਿਫ ਦੀ ਜਿਹੜੀ ਇਹ ਇਕੱਲੀ ਟੈਰਿਫ ਦੀ ਗੱਲ ਨਹੀਂ ਹੈ। ਜਿਹੜਾ ਅਮਰੀਕਾ ਨੇ ਹੁਣ ਖੁੱਲ੍ਹ ਕੇ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਕਹਿੰਦੇ ਹੁੰਦੇ ਸੀਗੇ, ਤੁਸੀਂ ਸਾਡੀਆਂ ਗੱਲਾਂ ਦਾ ਸੱਚ ਨਹੀਂ ਸੀ ਮੰਨਦੇ ਹੁੰਦੇ, ਜਦੋਂ ਤੁਹਾਨੂੰ ਕਹਿੰਦੇ ਹੁੰਦੇ ਸੀ ਵੀ ਜਿਹੜੀ ਸਰਕਾਰ ਹੈ ਸਾਡੀ, ਤੁਹਾਨੂੰ ਐਂ ਲੱਗਦਾ ਵੀ ਸਰਕਾਰ ਸਾਡੇ ਜਿਹੜੇ ਆਹ ਕਾਨੂੰਨ ਬਣਾ ਰਹੇ ਨੇ, ਨੀਤੀਆਂ ਲੈ ਕੇ ਆ ਰਹੇ ਨੇ, ਇਹ ਮੋਦੀ ਲੈ ਕੇ ਆ ਰਿਹਾ। ਅਸੀਂ ਤੁਹਾਨੂੰ ਕਹਿੰਦੇ ਹੁੰਦੇ ਸੀ ਇਹਦੇ ਪਿਛਲੇ ਪਾਸੇ ਇੱਕ ਬਹੁਤ ਵੱਡੀ ਤਾਕਤ ਬੈਠੀ ਹੈ, ਉਹ ਤਾਕਤ ਦੀਆਂ ਨੀਤੀਆਂ ਦਾ ਦੇ ਆਧਾਰ ਤੇ ਇਹ ਕਾਨੂੰਨ ਬਣਾਉਂਦੇ ਨੇ। ਇਹ ਤਾਕਤ ਇਹ ਹੈ ਸਾਮਰਾਜੀ ਮੁਲਕਾਂ ਦੀ ਵੱਡੀ ਤਾਕਤ ਅਮਰੀਕਾ ਦੀ ਥਾਣੇਦਾਰੀ, ਉਹ ਤੁਹਾਡੇ ਸਾਹਮਣੇ ਆ ਗਈ।
ਤੇ ਰੂਸ ਤੋਂ ਤੇਲ ਨਹੀਂ ਲੈਣਾ, ਇਰਾਨ ਤੋਂ ਤੇਲ ਨਹੀਂ ਲੈਣਾ, ਜੇ ਤੁਸੀਂ ਐਂ ਕਰੋਗੇ ਮੈਂ ਟੈਰਿਫ ਇੰਨਾ ਲਾ ਦੂੰਗਾ, ਜੇ ਤੁਸੀਂ ਐਂ ਕਰੋਗੇ ਮੈਂ ਟੈਰਿਫ ਇੰਨਾ ਲਾ ਦੂੰਗਾ। ਯਾਨੀ ਜਿਹੜੀਆਂ ਗੱਲਾਂ ਆਪਾਂ ਤੁਹਾਨੂੰ ਕਹਿੰਦੇ ਹੁੰਦੇ ਸੀ, ਜਿਹੜੀਆਂ ਪਰਦੇ ਪਿੱਛੇ ਸੀਗੀਆਂ, ਉਹ ਉਜਾਗਰ ਹੋਈਆਂ ਨੇ। ਹੁਣ ਦੇਖੋ, ਇਹ ਟਰੰਪ ਦੀ ਜਿਹੜੀ ਥਾਣੇਦਾਰੀ ਹੈ, ਟਰੰਪ ਕਿੰਨਾ ਹੰਕਾਰੀ ਤੇ ਕਿੰਨਾ ਥਾਣੇਦਾਰ ਹੈ। ਉਹ ਯੂਰਪੀਅਨ ਦੇਸ਼ਾਂ ਨੂੰ ਵੀ ਕਹੀ ਜਾਂਦਾ ਮੈਂ ਤੁਹਾਡੇ ਕੋਲੋਂ ਕੀ ਲੈਣਾ, ਨਾਟੋ ਦੀ ਵੀ ਉਹਨੂੰ ਕੋਈ ਪਰਵਾਹ ਨਹੀਂ। ਉਹਨੇ ਇਰਾਨ ਨਾਲ ਵੀ ਕਹਿਤਾ, ਉਹਨੇ ਇਹ ਕਹਿਤਾ ਵੀ ਮੈਂ ਅਹ, ਅਮਰੀਕਾ ਦਾ ਰਾਸ਼ਟਰਪਤੀ ਤਾਂ ਹੈਗਾ, ਮੈਂ ਵੈਨਜ਼ੂਏਲਾ ਦਾ ਰਾਸ਼ਟਰਪਤੀ ਵੀ ਮੈਂ ਮੈਂ ਗ੍ਰੀਨਲੈਂਡ ਦਾ ਰਾਸ਼ਟਰਪਤੀ ਵੀ ਮੈਂ ਬਣਨਾ। ਤਾਂ ਅਹ, ਅਹ, ਉਹਨੂੰ ਕਹੀ ਮੈਂ ਕੈਨੇਡਾ ਨੂੰ ਕਹਿੰਦਾ ਤੁਸੀਂ ਚੁਰੰਜਵਾਂ ਸੂਬਾ ਬਣ ਜਾਓ ਸਾਡਾ। ਯਾਨੀ ਉਹ ਤਾਂ ਦੁਨੀਆ ਦਾ ਰਾਜਾ, ਜਿਹਨੂੰ ਅਸੀਂ ਕਹਿੰਦੇ ਸੀ ਵੀ ਦੁਨੀਆ ਦੀਆਂ ਵੱਡੀਆਂ ਤਾਕਤਾਂ ਤੀਜੀ ਦੁਨੀਆ ਦੇ ਦੇਸ਼ਾਂ ਤੇ ਰਾਜ ਕਰਦੀਆਂ ਨੇ, ਉਹਨਾਂ ਦਾ ਹੁਕਮ ਚੱਲਦਾ ਤੀਜੀ ਦੁਨੀਆ ਦੇ ਮੁਲਕਾਂ ਦੇ ਉੱਤੇ, ਉਹ ਇਸ ਵੇਲੇ ਸਾਹਮਣੇ ਆ ਗਿਆ। ਉਹ ਭੂਗੋਲਿਕ ਤੌਰ ਤੇ ਲੋਕਾਂ ਨੂੰ ਜਿਹੜਾ ਭੁਲੇਖਾ ਸੀ ਉਹ ਚੱਕਦਾ ਟਰੰਪ ਨੇ ਸਾਰਿਆਂ ਨਾਲ, ਸਾਰਿਆਂ ਨੂੰ ਥਾਣੇਦਾਰੀ, ਸਾਰਿਆਂ ਨੂੰ ਕਹੀ ਜਾਂਦਾ ਮੈਂ ਤੁਹਾਡੇ ਕੋਲੋਂ ਕੀ ਲੈਣਾ। ਇਹ ਉਹੀ ਖੇਡ ਹੈ।